ਛੀਜੈ ਦੇਹ ਖੁੱਲੈ ਇਕ ਗੰਢ, ਛੇਆ ਨਿਤ ਦੇਖਹੁ ਜਗ ਹੰਢ। ਧੂਪ ਛਾਵ ਜੇ ਸਮ ਕਰ ਜਾਣੈ, ਬੰਧਨ ਕਾਟ ਮੁਕਤ ਘਰ ਆਣੈ। ਛਾਇਆ ਛੂਛੀ ਜਗਤ ਭੁਲਾਨਾ, ਲਿਖਿਆ ਕਿਰਤ ਧੁਰੇ ਪਰਵਾਨਾ। ਛੀਜੈ ਜੋਬਨ ਜਰੂਆ ਸਿਰ ਕਾਲ, ਕਾਇਆ ਛੀਜੈ ਭਈ ਸਿਬਾਲ। ਜਾਪੈ ਆਪ ਪ੍ਰਭੂ ਤਿਹੁ ਲੋਏ, ਜੁਗ ਜੁਗ ਦਾਤਾ ਅਵਰ ਨ ਕੋਏ। ਜਿਉ ਭਾਵੈ ਤਿਉ ਰਾਖਹਿ ਰਾਖ, ਜਸ ਜਾਚਉ ਦੇਵੈ ਪਤ ਸਾਖ। ਜਾਗਤ ਜਾਗ ਰਹਾ ਤੁਧ ਭਾਵਾ, ਜਾ ਤੂੰ ਮੇਲਹਿ ਤਾ ਤੁਝੈ ਸਮਾਵਾ। ਜੈ ਜੈਕਾਰ ਜਪਉ ਜਗਦੀਸ਼, ਗੁਰਮਤਿ ਮਿਲੀਐ 20 21। ਝਖ ਬੋਲਣ ਕਿਆ ਜਗ ਸਿਉ ਵਾਦ, ਝੂਰ ਮਰੈ ਦੇਖੈ ਪਰਮਾਦ। ਜਨਮ ਮੂਏ ਨਹੀਂ ਜੀਵਨ ਆਸਾ, ਆਏ ਚਲੇ ਭਏ ਆਸ ਨਿਰਾਸਾ। ਝੁਰ ਝੁਰ ਝਖ ਮਾਟੀ ਰਲ ਜਾਏ, ਕਾਲ ਨ ਚਾਂਪੈ ਹਰ ਗੁਣ ਗਾਏ। ਪਾਈ ਨਵ ਨਿਧ ਹਰ ਕੈ ਨਾਏ, ਆਪੇ ਦੇਵੈ ਸਹਿਜ ਸੁਭਾਏ। ਗਿਆਨੋ ਬੋਲੈ ਆਪੇ ਬੂਝੈ, ਆਪੇ ਸਮਝੈ ਆਪੇ ਸੂਝੈ। ਗੁਰ ਕਾ ਕਹਿਆ ਅੰਕ ਸਮਾਵੈ, ਨਿਰਮਲ ਸੂਚੇ ਸਾਚੋ ਭਾਵੈ। ਗੁਰ ਸਾਗਰ ਰਤਨੀ ਨਹੀਂ ਤੋਟ, ਲਾਲ ਪਦਾਰਥ ਸਾਚ ਅਖੋਟ। ਗੁਰ ਕਹਿਆ ਸਾ ਕਾਰ ਕਮਾਵਹੁ, ਗੁਰ ਕੀ ਕਰਨੀ ਕਾਹੇ ਧਾਵਹੁ। ਨਾਨਕ ਗੁਰਮਤਿ ਸਾਚ ਸਮਾਵਹੁ। ਟੂਟੈ ਨੇਹੁ ਕੇ ਬੋਲਹਿ ਸਹੀ, ਟੂਟੈ ਬਾਹ ਦੁਹੂ ਦਿਸ ਗਹੀ। ਟੂਟ ਪ੍ਰੀਤ ਗਈ ਬੁਰ ਬੋਲ, ਦੁਰਮਤਿ ਪਰਹਰ ਛਾਡੀ ਢੋਲ। ਟੂਟੈ ਗੰਠ ਪੜੈ ਵਿਚਾਰ, ਗੁਰ ਸਬਦੀ ਘਰ ਕਾਰਜ ਸਾਰ। ਲਾਹਾ ਸਾਚ ਨ ਆਵੈ ਤੋਟਾ, ਤ੍ਰਿਭਵਨ ਠਾਕੁਰ ਪ੍ਰੀਤਮ ਮੋਟਾ। ਠਾਕਹੁ ਮਨੁਆ ਰਾਖਹੁ ਠਾਏ, ਠਹਿਕ ਮੂਈ ਅਵਗੁਣ ਪਛਤਾਏ। ਠਾਕੁਰ ਏਕ ਸਬਾਈ ਨਾਰ, ਬਹੁਤੇ ਵੇਸ ਕਰੇ ਕੂੜਿਆਰ। ਪਰ ਘਰ ਜਾਤੀ ਠਾਕ ਰਹਾਈ, ਮਹਿਲ ਬੁਲਾਈ ਠਾਕ ਨ ਪਾਈ। ਸ਼ਬਦ ਸਵਾਰੀ ਸਾਚ ਪਿਆਰੀ, ਸਾਈ ਸੁਹਾਗਣ ਠਾਕੁਰ ਧਾਰੀ। ਡੋਲਤ ਡੋਲਤ ਹੇ ਸਖੀ, ਫਾਟੇ ਚੀਰ ਸੀਗਾਰ। ਡਾਹਪਣ ਤਨ ਸੁਖ ਨਹੀਂ, ਬਿਨ ਡਰ ਬਿਨਠੀ ਡਾਰ। ਡਰਪ ਮੋਈ ਘਰ ਆਪਣੈ, ਡੀਠੀ ਕੰਤ ਸੁਜਾਨ। ਡਰ ਰਾਖਿਆ ਗੁਰ ਆਪਣੈ, ਨਿਰਭਉ ਨਾਮ ਵਖਾਣ। ਡੂਗਰ ਵਾਸ ਤਿਖਾ ਘਣੀ, ਜਬ ਦੇਖਾ ਨਹੀਂ ਦੂਰ। ਤਿਖਾ ਨਿਵਾਰੀ ਸ਼ਬਦ ਮਨ, ਅੰਮ੍ਰਿਤ ਪੀਆ ਭਰਪੂਰ। ਦੇਹ ਦੇਹ ਆਖੈ ਸਭ ਕੋਈ, ਜੈ ਭਾਵੈ ਤੈ ਦੇਹ। ਗੁਰੂ ਦੁਆਰੈ ਦੇਵਸੀ, ਤਿਖਾ ਨਿਵਾਰੈ ਸੋਇ। ਟੰਡੋਲਤ ਢੂੰਡਤ ਹਉ ਫਿਰੀ, ਟਹਿ ਟਹਿ ਪਵਨ ਕਰਾਰ।
ਭਾਰੇ ਢਹਤੇ ਢਹਿ ਪਏ, ਹਉਲੇ ਨਿਕਸੇ ਪਾਰ। ਅਮਰ ਅਜਾਚੀ ਹਰ ਮਿਲੇ, ਤਿਨ ਕੈ ਹਉ ਬਲ ਜਾਉ। ਤਿਨ ਕੀ ਧੂੜ ਅਕੁਲੀਐ, ਸੰਗਤ ਮੇਲ ਮਿਲਾਉ। ਮਨ ਦੀਆ ਗੁਰ ਆਪਣੈ, ਪਾਇਆ ਨਿਰਮਲ ਨਾਉ। ਜਿਨ ਨਾਮ ਦੀਆ ਤਿਸ ਸੇਵਸਾ, ਤਿਸ ਬਲਿਹਾਰੈ ਜਾਉ। ਜੋ ਉਸਾਰੇ ਸੋ ਢਾਹਸੀ, ਤਿਸ ਬਿਨ ਅਵਰ ਨ ਕੋਇ। ਗੁਰ ਪ੍ਰਸਾਦੀ ਤਿਸ ਸੰਮਲਾ, ਤਾ ਤਨ ਦੂਖ ਨ ਹੋਇ। ਨਾ ਕੋ ਮੇਰਾ ਕਿਸ ਗਹੀ, ਨਾ ਕੋ ਹੋਆ ਨ ਹੋਗ। ਆਵਣ ਜਾਣ ਵਿਗੁਚੀਐ, ਦੁਬਿਧਾ ਵਿਆਪੈ ਰੋਗ। ਨਾਮ ਵਿਹੂਣੇ ਆਦਮੀ, ਕੱਲਰ ਕੰਧ ਗਿਰੰਤ। ਵਿਣ ਨਾਵੈ ਕਿਉ ਛੂਟੀਐ, ਜਾਏ ਰਸਾਤਲ ਅੰਤ। ਗਣਤ ਗਣਾਵੈ ਅਖਰੀ, ਅਗਣਤ ਸਾਚਾ ਸੋਏ। ਅਗਿਆਨੀ ਮਤਹੀਣ ਹੈ, ਗੁਰ ਬਿਨ ਗਿਆਨ ਨ ਹੋਏ। ਟੂਟੀ ਤੰਤ ਰਬਾਬ ਕੀ, ਵਾਜੈ ਨਹੀਂ ਵਿਜੋਗ। ਵਿਛੁੜਿਆ ਮੇਲੈ ਪ੍ਰਭੂ, ਨਾਨਕ ਕਰ ਸੰਜੋਗ। ਤਰਵਰ ਕਾਇਆ ਪੰਖ ਮਨ, ਤਰਵਰ ਪੰਖੀ ਪੰਚ। ਤਤ ਚੁਗਹਿ ਮਿਲ ਏਕ ਸੇ, ਤਿਨ ਕਉ ਫਾਸ ਨ ਰੰਚ। ਉੱਡਹਿ ਤਾ ਬੇਗੁਲ ਬੇਗਲੇ, ਤਾਕਹਿ ਚੋਗ ਘਣੀ। ਪੰਖ ਤੁੱਟੇ ਫਾਹੀ ਪੜੀ, ਅਵਗੁਣ ਭੀੜ ਬਣੀ। ਬਿਨ ਸਾਚੇ ਕਿਉ ਛੂਟੀਐ, ਹਰ ਗੁਣ ਕਰਮ ਮਣੀ। ਆਪ ਛਡਾਏ ਛੂਟੀਐ, ਵੱਡਾ ਆਪ ਧਣੀ। ਗੁਰ ਪ੍ਰਸਾਦੀ ਛੂਟੀਐ, ਕਿਰਪਾ ਆਪ ਕਰੇ। ਆਪਣੇ ਹਾਥ ਵਡਾਈਆ, ਜੈ ਭਾਵੈ ਤੈ ਦੇ। ਥਰ ਥਰ ਕੰਪੈ ਜੀਅੜਾ, ਥਾਨ ਵਿਹੂਣਾ ਹੋਏ। ਥਾਨ ਮਾਨ ਸੱਚ ਏਕ ਹੈ, ਕਾਜ ਨ ਫੀਟੈ ਕੋਇ। ਥਿਰ ਨਾਰਾਇਣ ਥਿਰ ਗੁਰੂ, ਥਿਰ ਸਾਚਾ ਵਿਚਾਰ। ਸੁਰ ਨਰ ਨਾਥਹਿ ਨਾਥ ਤੂੰ, ਨਿਧਾਰਾ ਆਧਾਰ। ਸਰਬੇ ਥਾਨ ਥਨੰਤਰੀ, ਤੂੰ ਦਾਤਾ ਦਾਤਾਰ। ਜਹ ਦੇਖਾ ਤਹ ਏਕ ਤੂੰ, ਅੰਤ ਨ ਪਾਰਾਵਾਰ। ਥਾਨ ਥਨੰਤਰ ਰਵ ਰਹਿਆ, ਗੁਰ ਸਬਦੀ ਵਿਚਾਰ। ਅਣ ਮੰਗਿਆ ਦਾਨ ਦੇਵਸੀ, ਵੱਡਾ ਅਗਮ ਅਪਾਰ। ਦਇਆ ਦਾਨ ਦਇਆਲ ਤੂੰ, ਕਰ ਕਰ ਦੇਖਣ ਹਾਰ। ਦਇਆ ਕਰਹਿ ਪ੍ਰਭ ਮੇਲ ਲਹਿ, ਖਿਨ ਮਹਿ ਢਾਹੇ ਉਸਾਰ। ਦਾਨਾ ਤੂੰ ਬੀਨਾ ਤੁਹੀ, ਦਾਨਾ ਕੈ ਸਿਰ ਦਾਨ। ਦਾਲਦ ਭੰਜਨ ਦੁਖ ਦਲਣ, ਗੁਰਮੁਖ ਗਿਆਨ ਧਿਆਨ। ਧਨ ਗਇਐ ਬਹਿ ਝੂਰੀਐ, ਧਨ ਮਹਿ ਚੀਤ ਗਵਾਰ। ਧਨ ਵਿਰਲੀ ਸੱਚ ਸੰਚਿਆ, ਨਿਰਮਲ ਨਾਮ ਪਿਆਰ। ਧਨ ਗਿਆ ਤਾ ਜਾਣ ਦੇਹ, ਜੇ ਰਚਹਿ ਰੰਗ ਏਕ।
ਮਨ ਦੀਜੈ ਸਿਰ ਸੌਪੀਐ, ਭੀ ਕਰਤੇ ਕੀ ਟੇਕ। ਧੰਦਾ ਧਾਵਤ ਰਹਿ ਗਏ, ਮਨ ਮਹਿ ਸ਼ਬਦ ਆਨੰਦ। ਦੁਰਜਨ ਤੇ ਸਾਜਨ ਭਏ, ਭੇਟੇ ਗੁਰ ਗੋਵਿੰਦ। ਬਨ ਬਨ ਫਿਰਤੀ ਢੂੜਤੀ, ਬਸਤ ਰਹੀ ਘਰ ਬਾਰ। ਸਤਿਗੁਰ ਮੇਲੀ ਮਿਲ ਰਹੀ, ਜਨਮ ਮਰਨ ਦੁਖ ਨਿਵਾਰ। ਨਾਨਾ ਕਰਤ ਨ ਛੂਟੀਐ, ਵਿਣ ਗੁਣ ਜਮਪੁਰ ਜਾਹੇ। ਨਾ ਤਿਸ ਏਹੁ ਨਾ ਓਹੁ ਹੈ, ਅਵਗੁਣ ਫਿਰ ਪਛੁਤਾਹੇ। ਨਾ ਤਿਸ ਗਿਆਨ ਨਾ ਧਿਆਨ ਹੈ, ਨਾ ਤਿਸ ਧਰਮ ਧਿਆਨ। ਵਿਣ ਨਾਵੈ ਨਿਰਭਉ ਕਹਾ, ਕਿਆ ਜਾਣਾ ਅਭਿਮਾਨ। ਥਾਕ ਰਹੀ ਕਿਵ ਅੱਪੜਾ, ਹਾਥ ਨਹੀਂ ਨਾ ਪਾਰ। ਨਾ ਸਾਜਨ ਸੇ ਰੰਗੁਲੇ, ਕਿਸ ਪਹਿ ਕਰੀ ਪੁਕਾਰ। ਨਾਨਕ ਪ੍ਰਿਉ ਪ੍ਰਿਉ ਜੇ ਕਰੀ, ਮੇਲੇ ਮੇਲਣ ਹਾਰ। ਜਿਨ ਵਿਛੋੜੀ ਸੋ ਮੇਲਸੀ, ਗੁਰ ਕੈ ਹੇਤ ਅਪਾਰ। ਪਾਪ ਬੁਰਾ ਪਾਪੀ ਕਉ ਪਿਆਰਾ, ਪਾਪ ਲੱਦੇ ਪਾਪੇ ਪਾਸਾਰਾ। ਪਰਹਰ ਪਾਪ ਪਛਾਣੈ ਆਪ, ਨਾ ਤਿਸ ਸੋਗ ਵਿਜੋਗ ਸੰਤਾਪ। ਨਰਕ ਪੜੰਤਉ ਕਿਉ ਰਹੈ, ਕਿਉ ਬੰਚੈ ਜਮ ਕਾਲ। ਕਿਉ ਆਵਣ ਜਾਣਾ ਵੀਸਰੈ, ਝੂਠ ਬੁਰਾ ਖੈ ਕਾਲ। ਮਨ ਜੰਜਾਲੀ ਵੇੜਿਆ, ਭੀ ਜੰਜਾਲਾ ਮਾਹੇ। ਵਿਣ ਨਾਵੈ ਕਿਉ ਛੂਟੀਐ, ਪਾਪੇ ਪਚਹਿ ਪਚਾਹੇ। ਫਿਰ ਫਿਰ ਫਾਹੀ ਫਾਸੈ ਕਉਆ, ਫਿਰ ਪਛੁਤਾਨਾ ਅਬ ਕਿਆ ਹੂਆ। ਫਾਥਾ ਚੋਗ ਚੁਗੈ ਨਹੀਂ ਬੂਝੈ, ਸਤਿਗੁਰ ਮਿਲੈ ਤਾ ਆਖੀ ਸੂਝੈ। ਜਿਉ ਮਛਲੀ ਫਾਥੀ ਜਮ ਜਾਲ, ਵਿਣ ਗੁਰ ਦਾਤੇ ਮੁਕਤ ਨ ਭਾਲ। ਫਿਰ ਫਿਰ ਆਵੈ ਫਿਰ ਫਿਰ ਜਾਏ, ਇਕ ਰੰਗ ਰਚੈ ਰਹੈ ਲਿਵ ਲਾਏ। ਇਵ ਛੂਟੈ ਫਿਰ ਫਾਸ ਨ ਪਾਏ। ਬੀਰਾ ਬੀਰਾ ਕਰ ਰਹੀ, ਬੀਰ ਭਏ ਬੈਰਾਏ। ਬੀਰ ਚੱਲੇ ਘਰ ਆਪਣੇ, ਬਹਿਣ ਬਿਰਹੈ ਜਲ ਜਾਏ। ਬਾਬੁਲ ਕੈ ਘਰ ਬੇਟੜੀ, ਬਾਲੀ ਬਾਲੈ ਨੇਹ। ਜੇ ਲੋੜਹਿ ਵਰ ਕਾਮਣੀ, ਸਤਿਗੁਰ ਸੇਵਹਿ ਤੇਹ। ਬਿਰਲੋ ਗਿਆਨੀ ਬੂਝਣੋ, ਸਤਿਗੁਰ ਸਾਚ ਮਿਲੇਹ। ਠਾਕੁਰ ਹਾਥ ਵਡਾਈਆ, ਜੈ ਭਾਵੈ ਤੈ ਦੇਹ। ਬਾਣੀ ਬਿਰਲੋ ਵਿਚਾਰਸੀ, ਜੇ ਕੋ ਗੁਰਮੁਖ ਹੋਏ। ਇਹ ਬਾਣੀ ਮਹਾਪੁਰਖ ਕੀ, ਨਿਜ ਘਰ ਵਾਸਾ ਹੋਏ। ਭਨ ਭਨ ਘੜੀਐ, ਘੜ ਘੜ ਭਜੈ, ਢਾਹਿ ਉਸਾਰੈ ਉਸਰੇ ਢਾਹੈ। ਸਰ ਭਰ ਸੋਖੈ, ਭੀ ਭਰ ਪੋਖੈ, ਸਮਰੱਥ ਵੇਪਰਵਾਹੈ। ਭਰਮ ਭੁਲਾਨੇ ਭਏ ਦੀਵਾਨੇ, ਵਿਣ ਭਾਗਾਂ ਕਿਆ ਪਾਈਐ। ਗੁਰਮੁਖ ਗਿਆਨ ਡੋਰੀ ਪ੍ਰਭ ਪਕੜੀ, ਜਿਨ ਖਿੰਚੈ ਤਿਨ ਜਾਈਐ। ਹਰ ਗੁਣ ਗਾਏ ਸਦਾ ਰੰਗ ਰਾਤੇ, ਬਹੁੜ ਨ ਪਛੋਤਾਈਐ। ਭੱਬੈ ਭਾਲਹਿ ਗੁਰਮੁਖ ਬੂਝਹਿ, ਤਾ ਨਿਜ ਘਰ ਵਾਸਾ ਪਾਈਐ।
ਭੱਬੈ ਭਉਜਲ ਮਾਰਗ ਬਿਖੜਾ, ਆਸ ਨਿਰਾਸਾ ਤਰੀਐ। ਗੁਰ ਪ੍ਰਸਾਦੀ ਆਪੋ ਚੀਨੈ, ਜੀਵਤਿਆਂ ਇਵ ਮਰੀਐ। ਮਾਇਆ ਮਾਇਆ ਕਰ ਮੋਏ, ਮਾਇਆ ਕਿਸੈ ਨ ਸਾਥ। ਹੰਸ ਚੱਲੈ ਉਠ ਡੁੰਮਣੋ, ਮਾਇਆ ਭੂਲੀ ਆਥ। ਮਨ ਝੂਠਾ ਜਮ ਜੋਹਿਆ, ਅਵਗੁਣ ਚੱਲਹਿ ਨਾਲ। ਮਨ ਮਹਿ ਮਨ ਉਲਟੋ ਮਰੈ, ਜੇ ਗੁਣ ਹੋਵਹਿ ਨਾਲ। ਮੇਰੀ ਮੇਰੀ ਕਰ ਮੋਏ, ਵਿਣ ਨਾਵੈ ਦੁਖ ਭਾਲ। ਗੜ ਮੰਦਰ ਮਹਿਲਾ ਕਹਾ, ਜਿਉ ਬਾਜੀ ਦੀ ਬਾਣ। ਨਾਨਕ ਸੱਚੇ ਨਾਮ ਵਿਣ ਝੂਠਾ ਆਵਣ ਜਾਣ। ਆਪੇ ਚਤੁਰ ਸਰੂਪ ਹੈ, ਆਪੇ ਜਾਣ ਸੁਜਾਨ। ਜੋ ਆਵਹਿ ਸੇ ਜਾਹਿ ਫੁਨ, ਆਏ ਗਏ ਪਛੁਤਾਹਿ। ਲੱਖ 84 ਮੇਦਨੀ, ਘਟੈ ਨ ਵਧੈ ਉਤਾਹਿ। ਸੇ ਜਨ ਉਬਰੇ ਜਿਨ ਹਰ ਭਾਇਆ, ਧੰਦਾ ਮੁਆ ਵਿਗੂਤੀ ਮਾਇਆ। ਜੋ ਦੀਸੈ ਸੋ ਚਾਲਸੀ, ਕਿਸ ਕੋ ਮੀਤ ਕਰਿਓ। ਜੀਉ ਸਮੱਪਉ ਆਪਣਾ, ਤਨ ਮਨ ਆਗੈ ਦੇਉ। ਅਸਥਿਰ ਕਰਤਾ ਤੂੰ ਧਣੀ, ਤਿਸ ਹੀ ਕੀ ਮੈਂ ਓਟ। ਗੁਣ ਕੀ ਮਾਰੀ ਹਉ ਮੁਈ, ਸ਼ਬਦ ਰਤੀ ਮਨ ਚੋਟ। ਰਾਣਾ ਰਾਉ ਨ ਕੋ ਰਹੈ, ਰੰਗ ਨ ਤੁੰਗ ਫਕੀਰ। ਵਾਰੀ ਆਪੋ ਆਪਣੀ, ਕੋਇ ਨ ਬੰਧੈ ਧੀਰ। ਰਾਹੁ ਬੁਰਾ ਭੀ ਹਾਵਲਾ, ਸਰ ਡੂਗਰ ਅਸਗਾਹ। ਮੈਂ ਤਨ ਅਵਗਣ ਝੁਰ ਮੁਈ, ਵਿਣ ਗੁਣ ਕਿਉ ਘਰ ਜਾਹ। ਗੁਣੀਆ ਗੁਣ ਲੇ ਪ੍ਰਭ ਮਿਲੇ, ਕਿਉ ਤਿਨ ਮਿਲਉ ਪਿਆਰ। ਤਿਨ ਹੀ ਜੈਸੀ ਥੀ ਰਹਾ, ਜਪ ਜਪ ਹਿਰਦੈ ਮੁਰਾਰ। ਅਵਗੁਣੀ ਭਰਪੂਰ ਹੈ, ਗੁਣ ਭੀ ਵਸਹਿ ਨਾਲ। ਵਿਣ ਸਤਿਗੁਰ ਗੁਣ ਨ ਜਪਨੀ, ਜਿਚਰ ਸ਼ਬਦ ਨ ਕਰੇ ਵਿਚਾਰ। ਲਸਕਰੀਆ ਘਰ ਸੰਮਲੇ, ਆਏ ਵਜਹੁ ਲਿਖਾਏ। ਕਾਰ ਕਮਾਵਹਿ ਸਿਰ ਧਣੀ, ਲਾਹਾ ਪੱਲੇ ਪਾਏ। ਲਬ ਲੋਭ ਬੁਰਿਆਈਆ, ਛੋਡੇ ਮਨਹੁ ਵਿਸਾਰ। ਗੜ ਦੋਹੀ ਪਾਤਸਾਹ ਕੀ, ਕਦੇ ਨ ਆਵੈ ਹਾਰ। ਚਾਕਰ ਕਹੀਐ ਖਸਮ ਕਾ, ਸੌਹੇ ਉੱਤਰ ਦੇ। ਵਜਹੁ ਗਵਾਏ ਆਪਣਾ, ਤਖਤ ਨ ਬੈਸਹਿ ਸੇ। ਪ੍ਰੀਤਮ ਹੱਥ ਵਡਿਆਈਆ, ਜੈ ਭਾਵੈ ਤੈ ਦੇ। ਆਪ ਕਰੇ ਕਿਸ ਆਖੀਐ, ਅਵਰ ਨ ਕੋਇ ਕਰੇ। ਬੀਜੋ ਸੂਝੈ ਕੋ ਨਹੀਂ, ਬਹਿ ਦੁਲੀਚਾ ਪਾਏ। ਨਰਕ ਨਿਵਾਰਣ ਨਰਹਿ ਨਰ, ਸਾਚਉ ਸਾਚੈ ਨਾਇ। ਵਣ ਤ੍ਰਿਣ ਢੂਢਤ ਫਿਰ ਰਹੀ, ਮਨ ਮਹਿ ਕਰੋ ਵਿਚਾਰ। ਲਾਲ ਰਤਨ ਬਹੁ ਮਾਣਕੀ, ਸਤਿਗੁਰ ਹਾਥ ਭੰਡਾਰ। ਊਤਮ ਹੋਵਾ ਪ੍ਰਭ ਮਿਲੈ, ਇਕ ਮਨ ਏਕੈ ਭਾਇ। ਨਾਨਕ ਪ੍ਰੀਤਮ ਰਸ ਮਿਲੇ, ਲਾਹਾ ਲੈ ਪਰਥਾਇ। ਰਚਨਾ ਰਾਚ ਜਿਨ ਰਚੀ, ਜਿਨ ਸਿਰਿਆ ਆਕਾਰ। ਗੁਰਮੁਖ ਬੇਅੰਤ ਧਿਆਈਐ, ਅੰਤ ਨ ਪਾਰਾਵਾਰ।